LAND POOLING ਮਸਲੇ ਦੇ ਵਿੱਚ ਵੀ ਵਿਰੋਧ ਹੋਣਾ ਜਿਹੜਾ ਹੈ ਸ਼ੁਰੂ ਹੋ ਗਿਆ ਹੈ। ਵੱਖ-ਵੱਖ ਰਾਜਨੀਤਿਕ ਪਾਰਟੀਆਂ, ਅਕਾਲੀ ਦਲ ਨੇ ਪਹਿਲਾਂ ਕਿਹਾ ਸੀ, ਪਰ ਉਹਨਾਂ ਨੇ ਫਿਰ ਮੇਰਾ ਖਿਆਲ ਡੇਟ ਅੱਗੇ ਪਾਤੀ।
ਬਾਈ ਨੂੰ ਕਰਤਾ ਹੈ।
congress ਨੇ ਜਿਹੜਾ ਹੈਗਾ ਹੈ ਪਿਛਲੇ ਦਿਨੀ ਇਕੱਠ ਕੀਤਾ ਹੈਗਾ ਹੈ। ਐਸਕੇਐਮ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜੀ ਹੈ ਮੀਟਿੰਗ ਜਿਹੜੀ ਹੈ ਉਹ ਵੀ ਰੱਖੀ ਗਈ, ਜਿਸ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਜਿਹੜਾ ਹੈ ਸੱਦਾ ਦਿੱਤਾ ਗਿਆ।
ਸੋ ਇਹ ਬਹੁਤ ਬਹੁਤ ਜ਼ਰੂਰੀ ਆ। ਸਭ ਤੋਂ ਫਰਟਾਈਲ ਲੈਂਡ ਆ ਪੰਜਾਬ ਦੀ, ਸਭ ਤੋਂ ਉਪਜਾਊ ਜ਼ਮੀਨ ਆ।
ਹੂੰ
ਸੋ ਉੱਥੇ ਪਿੰਡ ਉੱਜੜ ਜਾਣਗੇ। ਕੱਲੀ ਇਹ ਨਹੀਂ ਹੈਗਾ ਸਾਡੀ ਖੇਤੀਯੋਗ ਜ਼ਮੀਨ ਉਜੜਨੀ ਆ, ਉਹ ਪਿੰਡਾਂ ਦਾ ਵਾਤਾਵਰਨ ਉੱਜੜ ਜਾਏਗਾ, ਉਹ ਪਿੰਡਾਂ ਦਾ ਜੀਵਨ ਉੱਜੜ ਜਾਏਗਾ।
ਹੂੰ ਹੂੰ
ਇਹ ਮੋਦੀ ਵਾਲੇ ਕਾਨੂੰਨਾਂ ਦਾ ਹੀ ਛੋਟਾ ਰੂਪ ਹੈ। ਸੋ ਨਰਿੰਦਰ ਮੋਦੀ ਦੇ ਕਾਨੂੰਨਾਂ 'ਚ ਵੀ ਸਾਡੀ ਇਸੇ ਤਰ੍ਹਾਂ ਜ਼ਮੀਨ ਆ ਜਿਹੜੀ ਕਾਬੂ ਆ ਜਾਣੀ ਸੀ ਕਾਰਪੋਰੇਟ ਸੀ।
ਹੂੰ ਹੂੰ
ਹੁਣ ਇਹ ਬਿਲਡਿੰਗ ਮਾਫੀਆ ਜਿਹੜਾ ਉਹ ਦਿੱਲੀ ਵਾਲੇ ਲਾਲਿਆਂ ਨਾਲ ਮਿਲ ਕੇ ਜਿਹੜਾ ਹੈਗਾ ਬਿਲਡਿੰਗ ਮਾਫੀਆ ਸਾਡੀ ਜ਼ਮੀਨ ਹਥਿਆਉਣੀ ਚਾਹੁੰਦਾ।
ਜੀ। ਸਰਦਾਰ ਅਵਤਾਰ ਸਿੰਘ ਜੀ, LAND POOLING ਮਸਲੇ ਦੇ ਵਿੱਚ ਵੀ ਵਿਰੋਧ ਹੋਣਾ ਜਿਹੜਾ ਹੈ ਸ਼ੁਰੂ ਹੋ ਗਿਆ ਹੈ। ਵੱਖ-ਵੱਖ ਰਾਜਨੀਤਿਕ ਪਾਰਟੀਆਂ, ਅਕਾਲੀ ਦਲ ਨੇ ਪਹਿਲਾਂ ਕਿਹਾ ਸੀ, ਪਰ ਉਹਨਾਂ ਨੇ ਫਿਰ ਮੇਰਾ ਖਿਆਲ ਡੇਟ ਅੱਗੇ ਪਾਤੀ।
ਬਾਈ ਨੂੰ ਕਰਤਾ ਹੈ।
congress ਨੇ ਜਿਹੜਾ ਹੈਗਾ ਹੈ ਪਿਛਲੇ ਦਿਨੀ ਇਕੱਠ ਕੀਤਾ ਹੈਗਾ ਹੈ। ਐਸਕੇਐਮ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜੀ ਹੈ ਮੀਟਿੰਗ ਜਿਹੜੀ ਹੈ ਉਹ ਵੀ ਰੱਖੀ ਗਈ, ਜਿਸ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਜਿਹੜਾ ਹੈ ਸੱਦਾ ਦਿੱਤਾ ਗਿਆ। ਆਪਾਂ ਕਹਿ ਸਕਦੇ ਹਾਂ ਕਿ ਹੌਲੀ-ਹੌਲੀ ਮੂਵਮੈਂਟ ਬਣਨੀ ਚਾਲੂ ਹੋ ਗਈ ਹੈ ਜੀ।
ਬਣ ਰਹੀ ਹੈ, ਬਣ ਰਹੀ। ਸੋ ਇਹ ਬਹੁਤ ਬਹੁਤ ਜ਼ਰੂਰੀ ਆ। ਸਭ ਤੋਂ ਫਰਟਾਈਲ ਲੈਂਡ ਆ ਪੰਜਾਬ ਦੀ, ਸਭ ਤੋਂ ਉਪਜਾਊ ਜ਼ਮੀਨ ਆ।
ਹੂੰ
ਸੋ ਉੱਥੇ ਪਿੰਡ ਉੱਜੜ ਜਾਣਗੇ। ਕੱਲੀ ਇਹ ਨਹੀਂ ਹੈਗਾ ਸਾਡੀ ਖੇਤੀਯੋਗ ਜ਼ਮੀਨ ਉਜੜਨੀ ਆ, ਉਹ ਪਿੰਡਾਂ ਦਾ ਵਾਤਾਵਰਨ ਉੱਜੜ ਜਾਏਗਾ, ਉਹ ਪਿੰਡਾਂ ਦਾ ਜੀਵਨ ਉੱਜੜ ਜਾਏਗਾ।
ਹੂੰ ਹੂੰ
ਜਿਹੜੇ ਜਿਹੜੇ ਹਾਂ ਵਿਰਸਾ ਖਤਮ ਹੋਏਗਾ।
ਵਿਰਸਾ ਵੀ ਖਤਮ ਹੋ ਜਾਏਗਾ ਇੱਕ ਤਰ੍ਹਾਂ ਦਾ, ਕਿਉਂਕਿ ਸ਼ਹਿਰੀ ਵਿਰਸਾ ਹੀ ਆ ਜਾਣਾ ਨਾ ਫਿਰ ਤੇ, ਜਦੋਂ ਬਹੁਤ ਸਾਰੇ ਕੰਪਲੈਕਸ ਬਣ ਗਏ, ਆਲੇ ਦੁਆਲੇ ਸਾਰਾ ਮਾਹੌਲ ਹੋਈ ਹੋ ਗਿਆ।
ਬਿਲਕੁਲ ਬਿਲਕੁਲ ਬਣ ਗਏ ਬਣ ਗਏ। ਇਹ ਇਹ ਬਹੁਤ ਵੱਡਾ ਦੁਖਾਂਤ ਹੈ। ਜੇ ਤੁਸੀਂ ਇਹਨੂੰ ਇਸ ਤਰ੍ਹਾਂ ਨਹੀਂ ਸਮਝ ਸਕਦੇ, ਪਿੰਡਾਂ ਦਾ ਜੀਵਨ ਖਤਮ ਹੋ ਜਾਣਾ ਬਹੁਤ ਵੱਡਾ ਦੁਖਾਂਤ ਹੈ।
ਹੂੰ
ਸੋ ਮੇਰੇ ਇੱਕ ਬਹੁਤ ਪਿਆਰੇ ਦੋਸਤ ਆ ਜਸਵੀਰ ਮੰਡ ਹੈ, ਉਹ ਲਗਾਤਾਰ ਪੰਜਾਬੀ ਦੇ ਬਹੁਤ ਵੱਡੇ ਨਾਵਲਕਾਰ ਆ।
ਹੂੰ ਜੀ ਜੀ
ਇਸ ਵੇਲੇ ਪੰਜਾਬ ਦੇ ਉਹ ਸਭ ਤੋਂ ਵੱਡੇ ਨਾਵਲਕਾਰ ਆ, ਜਿਨ੍ਹਾਂ ਨੇ ਬੋਲ ਮਰਦਾਨਿਆਂ ਤੇ ਹੁਣ ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਬਾਰੇ ਲਿਖਿਆ।
ਹੂੰ
ਉੱਨੀ ਸੌ ਬਾਨਵੇਂ ਵਿੱਚ ਉਹਨਾਂ ਨੇ ਇੱਕ ਲਿਖਿਆ ਸੀ ਨਾਵਲ ਆਖਰੀ ਪਿੰਡ ਦੀ ਕਥਾ।
ਹੂੰ
ਉਹ ਇਸੇ ਦੇ ਆਧਾਰ ਤੇ ਵੀ ਪਿੰਡ ਖਤਮ ਹੋ ਰਿਹਾ, ਉਹਨਾਂ ਦਾ ਸ਼ਹਿਰੀਕਰਨ ਹੋ ਰਿਹਾ।
ਜੀ ਜੀ
ਉਹ ਛੋਟਾ ਜਿਹਾ ਨਾਵਲ ਹੈ, ਬਹੁਤ ਕਮਾਲ ਦਾ ਉਹਨਾਂ ਨੇ ਦ੍ਰਿਸ਼ ਸਿਰਜਿਆ ਵੀ ਕਿਸ ਤਰ੍ਹਾਂ ਬੰਦੇ ਅੰਦਰੋਂ ਟੁੱਟਦੇ ਨੇ ਜਦੋਂ ਉਹਨਾਂ ਦੀਆਂ ਖੇਤਾਂ ਵਾਲੀਆਂ ਥਾਵਾਂ ਤੇ ਜਾਂ ਮੋਟਰਾਂ ਬੰਬੀਆਂ ਵਾਲੀਆਂ ਥਾਵਾਂ ਤੇ ਉਸਰਦਾ ਨਾ ਉਹ ਵੀ ਫਲੈਟ ਉਸਰ ਰਹੇ ਹੈਗੇ ਆ, ਜਿਹੜਾ ਉਹਨਾਂ ਦੇ ਅੰਦਰੋਂ ਦਰਦ ਜਸਵੀਰ ਮੰਡ ਨੇ ਬਿਆਨ ਕਰਿਆ ਉਹ ਬਹੁਤ ਕਮਾਲ ਹੈਗਾ।
ਹੂੰ ਹੂੰ ਜੀ ਜੀ ਹੂੰ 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 ਹੂੰ
ਸੋ ਸਮੁੱਚੀਆਂ ਪੰਜਾਬ ਦੀਆਂ ਧਿਰਾਂ ਨੂੰ, irrespective of their political alienation, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੈ, ਸੁਖਬੀਰ ਸਿੰਘ ਬਾਦਲ ਦੀਆਂ ਰਾਜਨੀਤਿਕ ਗਲਤੀਆਂ ਨਾਲ ਅਸੀਂ ਸਹਿਮਤੀ ਨਹੀਂ ਰੱਖਦੇ, ਪਰ ਜੋ ਇਸ ਮਸਲੇ ਤੇ ਸਾਹਮਣੇ ਆ ਰਹੇ ਆ ਤਾਂ ਉਹਦਾ ਸਵਾਗਤ ਕਰਨਾ ਬਣਦਾ ਹੈਗਾ।
ਜੀ ਜੀ ਹੂੰ ਜੀ ਬਿਲਕੁਲ।
ਸੋ ਉਹਨਾਂ ਦਾ ਵੀ congress ਨੇ ਰਾਜਾ ਵੜਿੰਗ ਦੀ ਅਗਵਾਈ ਹੇਠ ਕਾਰਜ ਕਰਿਆ, ਬਹੁਤ ਵੱਡੀ ਗਿਣਤੀ ਵਿੱਚ ਲੋਕ ਆਏ ਆ।
ਹੂੰ ਹੂੰ
ਸੰਯੁਕਤ ਕਿਸਾਨ ਮੋਰਚਾ ਸਾਰੀਆਂ ਪਾਰਟੀਆਂ ਨਾਲ ਮੀਟਿੰਗ ਕਰ ਰਿਹਾ, ਵੀਹ ਤਰੀਕ ਤੋਂ ਉਹਨਾਂ ਨੇ ਵੀ ਕੰਮ ਚਾਲੂ ਕਰਨਾ ਹੈ।
ਹੂੰ
ਬਾਈ ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਅਕਾਲੀ ਦਲ ਜਿਹੜਾ ਹੈਗਾ ਯਤਨ ਕਰ ਰਿਹਾ। ਸੋ ਸਮੁੱਚੀਆਂ ਧਿਰਾਂ ਆਪਣੀ ਇਸ ਪੰਜਾਬ ਦੀ ਧਰਤੀ ਨੂੰ, ਇਹ ਇਹ ਮੋਦੀ ਵਾਲੇ ਕਾਨੂੰਨਾਂ ਦਾ ਹੀ ਛੋਟਾ ਰੂਪ ਹੈ।
ਸੋ ਨਰਿੰਦਰ ਮੋਦੀ ਦੇ ਕਾਨੂੰਨਾਂ 'ਚ ਵੀ ਸਾਡੀ ਇਸੇ ਤਰ੍ਹਾਂ ਜ਼ਮੀਨ ਆ ਜਿਹੜੀ ਕਾਬੂ ਆ ਜਾਣੀ ਸੀ ਕਾਰਪੋਰੇਟਸ ਦੀ। ਹੁਣ ਇਹ ਬਿਲਡਿੰਗ ਮਾਫੀਆ ਜਿਹੜਾ ਉਹ ਦਿੱਲੀ ਵਾਲੇ ਲਾਲਿਆਂ ਨਾਲ ਮਿਲ ਕੇ ਜਿਹੜਾ ਹੈਗਾ ਬਿਲਡਿੰਗ ਮਾਫੀਆ ਸਾਡੀ ਜ਼ਮੀਨ ਹਥਿਆਉਣੀ ਚਾਹੁੰਦਾ।
ਜੀ।
ਸੋ ਸਾਨੂੰ ਫਲੈਟ ਨਹੀਂ ਚਾਹੀਦੇ, ਸਾਨੂੰ ਸ਼ਹਿਰ ਨਹੀਂ ਚਾਹੀਦੇ। ਜਿਹੜੇ ਪਿੰਡਾਂ ਵਿੱਚ ਰਹਿੰਦੇ ਆ ਲੋਕ, ਉਹਨਾਂ ਲਈ ਘਰ ਪਾ ਕੇ ਦਿਓ। ਨਾਲੇ ਜਿਹੜੇ ਹੁਣ ਤੱਕ ਸ਼ਹਿਰ ਬਣੇ ਹੋਏ ਆ, ਉਹਨਾਂ ਦੀਆਂ ਸੜਕਾਂ ਦੀ ਸੀਵਰੇਜ ਦਾ ਬਹੁਤ ਮੰਦਾ ਹਾਲ ਹੈ।
ਹੂੰ
ਤੁਸੀਂ ਸਾਰੀ ਇਨਵੈਸਟਮੈਂਟ ਉੱਥੇ ਕਰੋ।
ਜੀ
ਪਹਿਲਾਂ ਪਹਿਲੇ ਘਰਾਂ ਨੂੰ ਸਵਾਰੋ, ਪਹਿਲੇ ਸ਼ਹਿਰਾਂ ਨੂੰ ਸਵਾਰੋ, ਨਵੇਂ ਸ਼ਹਿਰ ਵਸਾਉਣ ਦੀ ਲੋੜ ਨਹੀਂ ਹੈ। ਸਾਡੀ ਜ਼ਮੀਨ ਇਸ ਤਰ੍ਹਾਂ ਖੇਤੀਬਾੜੀ ਲਈ ਜਿਹੜੀ ਲੋੜੀਂਦੀ ਆ, ਉਹ ਜ਼ਮੀਨ ਆ ਬਚ ਕੇ ਰਹਿਣੀ ਚਾਹੀਦੀ ਆ। ਸਮੁੱਚੀਆਂ ਧਿਰਾਂ ਨੂੰ ਆਪਣੀ ਜ਼ਮੀਨ ਬਚਾਉਣ ਲਈ ਸਭ ਦੇ ਸਾਹਮਣੇ ਆਉਣਾ ਚਾਹੀਦਾ ਹੈ।
ਜੀ ਬਿਲਕੁਲ ਜੀ। ਆਪਾਂ ਕਹਿ ਲਈਏ ਕਿ ਜਿਸ ਵੀ ਕਿਸੇ ਖਿੱਤੇ ਦੇ ਕੋਲ ਉਹਨਾਂ ਦੀ ਕੋਈ ਖਾਸ ਯੂਨੀਕ ਚੀਜ਼ ਹੁੰਦੀ ਹੈ, ਉਸ ਨੂੰ ਜਿਹੜਾ ਸੰਭਾਲ ਕੇ ਜਿਹੜਾ ਹੈ ਰੱਖਣਾ ਚਾਹੀਦਾ ਹੈਗਾ ਹੈ। ਜੇ ਆਪਾਂ ਕਹੀਏ ਕਿ ਜੇ ਦੁਬਈ ਕੋਲ ਜਾਂ ਜਿਹੜੀਆਂ ਬਾਕੀ ਦੀਆਂ ਜਿਹੜੀਆਂ ਜਿੰਨੀਆਂ ਵੀ ਮਿਡਲ ਈਸਟ ਦੀਆਂ ਕੰਟਰੀਜ਼ ਕੁਝ ਹੋਰ ਹੈਗੀਆਂ ਨੇ ਜਿਨ੍ਹਾਂ ਦੇ ਕੋਲ ਥੱਲਿਓਂ ਤੇਲ ਨਿਕਲਦਾ ਹੈਗਾ, ਉਹਨਾਂ ਦੀ ਯੂ ਐਸ ਪੀ ਹੈਗੀ ਹੈ, ਉਹ ਉਹਨੂੰ ਵੇਚਦੇ ਵੀ ਨੇ, ਉਹਨੂੰ ਆਪਾਂ ਕਹੀਏ ਕਿ ਉਹਦਾ ਧਿਆਨ ਵੀ ਰੱਖਦੇ ਨੇ। ਜੇ ਅਸੀਂ ਆਪਣੇ ਹੀ ਇੱਧਰ ਦੀ ਗੱਲ ਕਰ ਲਈਏ ਤੇ ਹੁਣ ਝਾਰਖੰਡ ਵਾਲੇ ਬੰਨੇ ਜਿਹੜੀਆਂ ਕੋਲੇ ਦੀਆਂ ਖਾਨਾਂ ਹੈਗੀਆਂ ਨੇ, ਰਾਜਸਥਾਨ ਵਾਲੇ ਬੰਨੇ ਜਿਹੜੇ ਮਾਰਬਲ ਬਹੁਤ ਸਾਰਾ ਜਿਹੜਾ ਉੱਥੋਂ ਪੰਜਾਬੀ ਵੀ ਉੱਥੋਂ ਖਰੀਦ ਕੇ ਲੈ ਕੇ ਆਉਂਦੇ ਹੈਗੇ ਨੇ। ਮਤਲਬ ਹਰੇਕ ਦੇ ਕੋਲ ਆਪਣਾ ਆਪਣਾ ਜਿਹੜਾ ਹੈਗਾ ਹੈ ਤੇ ਪੰਜਾਬ ਦੇ ਕੋਲ ਪੰਜਾਬ ਦੀ ਜਰਖੇਜ਼ ਜ਼ਮੀਨ ਹੈ, ਜਿਸ ਨੂੰ ਜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਇੰਨੀ ਕੁ ਜ਼ਿਆਦਾ ਉਪਜਾਊ ਹੈ ਕਿ ਜਿੱਥੋਂ ਬਹੁਤ ਸਾਰੀਆਂ ਫਸਲਾਂ ਹੁੰਦੀਆਂ ਨੇ, ਸਾਰਾ ਕੁਝ ਹੁੰਦਾ, ਇੱਕ ਜਨ ਜੀਵਨ ਹੈ, ਤੇ ਜੇ ਉਸ ਨੂੰ ਹੀ ਹੌਲੀ-ਹੌਲੀ ਕਰਕੇ ਖਤਮ ਕਰ ਦਿੱਤਾ ਜਾਵੇਗਾ, ਜਿਵੇਂ ਦੀਆਂ ਰਿਪੋਰਟਾਂ ਆਈਆਂ ਕਿ ਪਿਛਲੇ ਦਸ ਸਾਲ ਦੇ ਵਿੱਚ ਕਿੰਨੇ ਹਜ਼ਾਰ ਕਿੱਲੇ ਜਿਹੜੇ ਨੇ ਉਹ ਜਿਹੜੇ ਖਤਮ ਹੋ ਗਏ, ਤੇ ਫਿਰ ਪੰਜਾਬ ਕਿੱਧਰ ਨੂੰ ਜਾਏਗਾ, ਇਹ ਇੱਕ ਸੋਚਣ ਵਿਚਾਰਨ ਦਾ ਵਿਸ਼ਾ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਚੱਲਦੇ ਹਾਂ, ਗੱਲ ਕਰਦੇ ਹਾਂ ਸੁਪਰੀਮ ਕੋਰਟ ਦੇ ਵੱਲੋਂ ਕਤਲ ਕੇਸ ਦੇ ਵਿੱਚ ਇੱਕ ਜਿਹੜੀ ਜੱਜਮੈਂਟ ਆਉਂਦੀ ਹੈਗੀ ਹੈ, ਉਸ ਨੂੰ ਆਪਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾ ਦੇ ਕੇਸ ਦੇ ਨਾਲ ਕਿਵੇਂ ਜੋੜ ਕੇ ਦੇਖ ਸਕਦੇ ਹਾਂ ਤੇ ਕੀ ਫਿਰ ਟੀਮ ਇਸ ਦੇ ਉੱਤੇ ਅੱਗੇ ਇਸ ਮਸਲੇ ਨੂੰ ਅੱਗੇ ਲੈ ਕੇ ਜਾਵੇਗੀ, ਕਿਸ ਤਰ੍ਹਾਂ ਦਾ ਚੱਲ ਰਿਹਾ?
ਹਾਂਜੀ ਹਾਂਜੀ ਸੁਪਰੀਮ ਕੋਰਟ ਦਾ ਨਾ ਇੱਕ ਫੈਸਲਾ ਆਇਆ ਹੈਗਾ। ਪੰਜਾਬ ਵਿੱਚ ਕਿਸੇ ਜਗ੍ਹਾ ਇੱਕ ਵਿਅਕਤੀ ਵੱਲੋਂ ਆਪਣੇ ਪਰਿਵਾਰ ਦੇ ਤਿੰਨ ਜੀਆਂ ਦਾ ਕਤਲ ਕੀਤਾ ਜਾਂਦਾ ਹੈਗਾ ਨਾ। ਸੋ ਪੰਜਾਬ ਦੀ ਕੋਈ ਘਟਨਾ ਹੈਗੀ ਸੀ, ਉਹਦੇ ਵਿੱਚ Punjab and Haryana high court ਨੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਹੈਗੀ ਸੀ, ਪਰ ਉਸ ਦੋਸ਼ੀ ਨੇ ਆਪਣੀ ਫਾਂਸੀ ਦੀ ਸਜ਼ਾ ਨੂੰ ਚੈਲੰਜ ਕਰਿਆ, ਸੁਪਰੀਮ ਕੋਰਟ ਵਿੱਚ ਕੇਸ ਗਿਆ।
ਹੂੰ ਹੂੰ
ਕੱਲ ਪਰਸੋਂ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਹੈਗਾ, ਉਸ ਦੋਸ਼ੀ ਨੂੰ ਬਰੀ ਕਰ ਦਿੱਤਾ ਗਿਆ।
ਜੀ।
ਇਹ ਵੀ ਨਹੀਂ ਵੀ ਉਮਰ ਕੈਦ ਕੀਤੀ ਆ, ਬਰੀ ਕਰ ਦਿੱਤਾ ਕੇਸ ਹਨਾ।
ਅੱਛਾ, ਬਰੀ ਕਰ ਦਿੱਤਾ, ਹੂੰ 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 ਹੂੰ
ਮਤਲਬ ਕਿ ਇਹ ਕਰਕੇ ਹੁਣ ਸੁਪਰੀਮ ਕੋਰਟ ਦੇ ਫੈਸਲੇ ਵਿੱਚ ਲਿਖਿਆ ਗਿਆ, ਕਹਿੰਦਾ ਜਦੋਂ ਇਨਸਾਨੀ ਜੀਵਨ ਦਾਅ ਤੇ ਹੋਵੇ, ਵੀ ਹੁਣ ਜਿਹਨੂੰ ਫਾਂਸੀ ਚੜਾਇਆ ਜਾਣਾ ਸੀ ਨਾ, ਵੀ ਉਹਦਾ ਇਨਸਾਨੀ ਜੀਵਨ ਦਾਅ ਤੇ ਆ ਨਾ, ਜਦੋਂ ਇਨਸਾਨੀ ਜੀਵਨ ਦਾਅ ਤੇ ਹੋਵੇ ਅਤੇ ਕੀਮਤ ਖੂਨ ਨਾਲ ਚੁਕਾਉਣੀ ਪਵੇ, ਫਾਂਸੀ ਦੇ ਚੁਕਾਉਣੀ ਪਵੇ, ਉਦੋਂ ਪੁਖਤਾ ਸਬੂਤ ਹੋਣੇ ਬਹੁਤ ਜ਼ਰੂਰੀ ਹਨ।
ਹੂੰ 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 ਜੀ, ਮਤਲਬ ਉਹ ਫਾਂਸੀ ਦੇ ਨਾਲ ਚੁਕਾਉਣੀ ਜੀ। ਹੂੰ ਮਤਲਬ ਉਹਦੇ ਖਿਲਾਫ ਕੋਈ ਸਬੂਤ ਨਹੀਂ ਸੀ ਹੈਗਾ।
ਹਾਂ, ਉਸ ਵਿੱਚ ਕੋਈ ਵੀ ਅਣਗਹਿਲੀ ਅਤੇ ਢਿੱਲ ਨਹੀਂ ਹੋਣੀ ਚਾਹੀਦੀ। ਇਹ ਸੁਪਰੀਮ ਕੋਰਟ ਦਾ ਫੈਸਲਾ ਹੈ ਹਨਾ।
ਹੂੰ
ਹੁਣ ਇਸ ਕੇਸ ਨੂੰ ਜੇ ਤੁਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਕੇਸ ਨਾਲ ਜੋੜ ਕੇ ਦੇਖੋ, ਉਹਨਾਂ ਦੇ ਇੱਕ ਸੌ ਤੇਤੀ ਗਵਾਹਾਂ ਚੋਂ ਕੋਈ ਵੀ ਗਵਾਹ ਨਹੀਂ ਆਇਆ।
ਹੂੰ ਹੂੰ
ਉਹਨਾਂ ਨੂੰ ਇੱਕ ਜਿਹੜਾ ਜਿਹੜਾ ਪੁਲਿਸ ਦੇ ਟੌਰਚਰ ਨਾਲ ਇਕਬਾਲੀਆ ਬਿਆਨ ਲਿਆ ਗਿਆ, ਉਸ ਬਿਆਨ ਦੇ ਆਧਾਰ ਤੇ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ।
ਜੀ। ਹੂੰ
ਪਰ ਜਿਹੜਾ ਜਿਹੜਾ ਤਿੰਨ ਮੈਂਬਰੀ ਬੈਂਚ ਦਾ ਮੇਨ ਜੱਜ ਹੈਗਾ ਐਮ ਬੀ ਸ਼ਾਹ, ਉਹ ਇਹ ਕਹਿ ਰਿਹਾ ਹੈਗਾ ਵੀ ਜਿਹੜਾ ਇਹਦਾ ਇਕਬਾਲੀਆ ਬਿਆਨ ਆ, ਇਕਬਾਲੀਆ ਬਿਆਨ ਆਪਣੇ ਆਪ ਵਿੱਚ ਹੀ ਸਬੂਤ ਨਹੀਂ ਹੈ, ਉਹਦੇ ਲਈ ਸਪੋਰਟਿਵ ਐਵੀਡੈਂਸ ਜਿਹਨੂੰ ਕੋਰੋਬਰੇਸ਼ਨ ਕਹਿੰਦੇ ਆ, ਉਹ ਉਹ ਚਾਹੇ ਉਹ ਹੈ ਨਹੀਂ, ਉਹ ਹੈ ਨਹੀਂ।
ਜੀ ਜੀ ਹੂੰ ਹੂੰ ਤੇ ਉਹ ਉਹ ਵੀ ਮੌਜੂਦ ਨਹੀਂ ਹੈਗੀ। ਹੂੰ ਹੂੰ
ਉਹ ਕਹਿੰਦੇ ਉਹਨੇ ਪ੍ਰੋਫੈਸਰ ਸਾਹਿਬ ਨੂੰ ਬਰੀ ਕਰ ਦਿੱਤਾ ਸੀ,
ਮਤਲਬ ਤਿੰਨ ਜੱਜਾਂ ਦੇ ਬੈਂਚ ਚੋਂ ਇੱਕ ਨੇ ਜਿਹੜਾ ਹੈ ਬਰੀ ਕਰ ਦਿੱਤਾ ਜੀ।
ਬਰੀ ਕਰ ਦੇ। ਬਾਕੀ ਦੂਜਿਆਂ ਨੇ ਜਿਹੜਾ ਫੈਸਲਾ ਸੁਣਾਇਆ ਉਹ ਰਾਜਨੀਤੀ ਤੋਂ ਪ੍ਰੇਰਿਤ ਹੈ। ਉਹ ਕਹਿੰਦਾ ਵੀ ਦੇਸ਼ ਵਿੱਚ ਅੱਤਵਾਦ ਬਹੁਤ ਵੱਧ ਗਿਆ ਹੈਗਾ, ਹੁਣੇ ਜੇ ਆਹ ਪਾਰਲੀਮੈਂਟ ਤੇ ਹਮਲਾ ਹੋ ਕੇ ਹਟਿਆ
ਹੂੰ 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 ਔਰ ਇੱਥੇ ਮੇਰਾ ਖਿਆਲ ਇਹਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਹੁੰਦਾ ਹੈਗਾ ਨਾ ਕਿ ਤਿੰਨਾਂ ਦੇ ਤਿੰਨਾਂ ਨੂੰ ਐਗਰੀ ਕਰਨਾ ਪੈਂਦਾ ਹੈ ਕਿ ਇਸ ਨੂੰ ਫਾਂਸੀ ਹੋਵੇ ਜਾਂ ਇਸ ਨੂੰ ਉਮਰ ਕੈਦ ਹੋਵੇ। ਜੇ ਇੱਕ ਵੀ ਵਿੱਚੋਂ ਮਨਾ ਕਰਦੇ ਤੇ ਉਹ ਦੋ ਦਾ ਵੀ ਫੈਸਲਾ ਲਾਗੂ ਨਹੀਂ ਹੁੰਦਾ।
ਹੁੰਦਾ।
ਇਸ ਤਰ੍ਹਾਂ ਦਾ ਸਿਸਟਮ ਸ਼ਾਇਦ ਹੈਗਾ।
ਤੇ ਇਸ ਚੋਂ ਹੁਣ ਉਹ ਜਿਹੜਾ ਦੋ ਦਾ ਫੈਸਲਾ ਵੀ ਆਇਆ ਨਾ ਨਾ ਦੋ ਇੱਕ ਦੇ ਨਾਲ ਹੋਇਆ, ਜੇ ਦੋ ਇਹਦਾ ਚ ਹੱਕ ਚ ਹੁੰਦੇ ਫੇਰ ਨਹੀਂ ਸੀ ਹੋਣਾ।
ਹੂੰ ਜੀ ਹੂੰ ਜੀ
ਉਹ ਕਹਿੰਦੇ ਵੀ ਉਦੋਂ ਨਾ ਦੋ ਹਜ਼ਾਰ ਇੱਕ ਚ ਪਾਰਲੀਮੈਂਟ ਤੇ ਹਮਲਾ ਹੋ ਕੇ ਹਟਿਆ ਸੀ, ਦੋ ਹਜ਼ਾਰ ਦੋ ਚ ਭੁੱਲਰ ਸਾਹਿਬ ਦਾ ਜਿਹੜਾ ਕੇਸ ਆਉਂਦਾ ਹੈਗਾ, ਸੋ ਉਹਦੇ ਚੋਂ ਕਹਿੰਦਾ ਵੀ ਦੇਸ਼ ਵਿੱਚ ਅੱਤਵਾਦ ਬਹੁਤ ਵੱਧ ਗਿਆ ਹੈਗਾ, ਹੁਣੇ ਪਾਰਲੀਮੈਂਟ ਤੇ ਹਮਲਾ ਹੋ ਕੇ ਹਟਿਆ, ਇਸ ਲਈ ਇਸ ਕਿਸਮ ਦੀਆਂ ਘਟਨਾਵਾਂ ਨੂੰ ਰੋਕਣ ਲਈ ਫਾਂਸੀ ਦੇਣੀ ਜ਼ਰੂਰੀ ਹੈ।
ਹੂੰ ਜੀ ਹੂੰ
ਹੁਣ ਭੁੱਲਰ ਸਾਹਿਬ ਦਾ ਉਸ ਪਾਰਲੀਮੈਂਟ ਨਾਲ ਤਾਂ ਕੋਈ ਸੰਬੰਧ ਨਹੀਂ।
ਕੋਈ ਲੈਣ ਦੇਣ ਹੀ ਨਹੀਂ ਹੈਗਾ।
ਤੁਸੀਂ ਜਿਹੜਾ ਜਿਹੜਾ ਕੇਸ ਪੇਸ਼ ਹੋ ਰਿਹਾ ਉਹਦੇ ਪ੍ਰੋਸ ਐਂਡ ਕੌਨਸ ਜਾਂ ਮੈਰਿਟਸ ਡੀਮੈਰਿਟਸ ਨੂੰ ਦੇਖਣ ਦੀ ਲੋੜ ਹੈ।
ਹੂੰ
ਜਦੋਂ ਐਮ ਬੀ ਸ਼ਾਹ ਉਹਨਾਂ ਨੂੰ ਬਰੀ ਕਰ ਰਿਹਾ ਹੈ, ਐਮ ਬੀ ਸ਼ਾਹ ਨੇ ਇਸੇ ਆਧਾਰ ਤੇ ਬਰੀ ਕਰਿਆ ਜਿਹੜਾ ਅੱਜ ਕੇਸ ਆਇਆ ਵੀ ਤਿੰਨ ਬੰਦਿਆਂ ਦੇ ਕਤਲ ਦੇ ਦੋਸ਼ ਵਿੱਚ ਦੋਸ਼ੀ ਨੂੰ ਸੁਪਰੀਮ ਕੋਰਟ ਨੇ ਬਰੀ ਕਰ ਦਿੱਤਾ ਵੀ ਉਹਦੇ ਖਿਲਾਫ ਪੁਖਤਾ ਸਬੂਤ ਨਹੀਂ ਹੈਗੇ।
ਹੂੰ ਜੀ ਜੀ ਹੂੰ ਹੂੰ
ਸੋ ਭੁੱਲਰ ਸਾਹਿਬ ਦੇ ਖਿਲਾਫ ਵੀ ਕੋਈ ਪੁਖਤਾ ਸਬੂਤ ਨਹੀਂ ਸੀ, ਉਹਨਾਂ ਨੂੰ ਵੀ ਹੁਣ ਮੈਨੂੰ ਨਹੀਂ ਪਤਾ ਉਹ ਦੁਬਾਰੇ ਰਿਵਿਊ ਕੀਤਾ ਜਾ ਸਕਦਾ ਕਾਨੂੰਨੀ ਤੌਰ ਤੇ, ਉਹ ਵੱਖਰੀ ਗੱਲ ਹੈਗੀ ਆ।
ਹੂੰ ਜੀ ਜੀ ਪਰ ਤੁਸੀਂ ਤੁਹਾਨੂੰ ਇੱਦਾਂ ਲੱਗਦਾ ਕਿ ਇਹਦੇ ਨਾਲ ਮੈਚ ਹੁੰਦੀ, ਰਿਲੇਟ ਕਰਦਾ?
ਹਾਂ, ਰਿਲੇਟ ਕਰਦਾ ਹੈ, ਰਿਲੇਟ ਕਰਦਾ ਹੈਗਾ।
ਜੀ ਬਿਲਕੁਲ ਜੀ।